ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਤਰਨ ਤਾਰਨ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਇਕਹੱਤਰ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਦਸ ਰੁਪਏ ਤੱਕ ਲੱਗਿਆ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਰੁਪਏ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਤਰਤਾਲੀ ਸੌ ਰੁਪਏ ਲੱਗਿਆ। ਗਿਆਰਾਂ ਇੱਕੀ ਛਿਆਲੀ ਸੌ ਰੁਪਏ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਦਸ ਰੁਪਏ। ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਪਝੱਤਰ ਰੁਪਏ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਬਾਈ ਸੌ ਤੋਂ ਲੈ ਕੇ ਸਤਾਈ ਸੌ ਅੱਸੀ ਰੁਪਏ ਤੱਕ ਲੱਗਿਆ। ਬਟਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਚੌਵੀ ਸੌ ਚਾਲੀ ਤੋਂ ਲੈ ਕੇ ਤਿੰਨ ਹਜ਼ਾਰ ਦਸ ਰੁਪਏ ਤੱਕ ਲੱਗਿਆ। ਅੰਮ੍ਰਿਤਸਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਪੰਜਾਹ ਰੁਪਏ ਤੱਕ ਲੱਗਿਆ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਚੌਵੀ ਸੌ ਪੰਜਾਹ ਤੋਂ ਲੈ ਕੇ ਸਤਾਈ ਸੌ ਇੱਕੀ ਰੁਪਏ ਤੱਕ ਲੱਗਿਆ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਨੱਬੇ ਰੁਪਏ ਲੱਗਿਆ। ਸੋਨੀਪਤ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਇਕਿਆਸੀ ਰੁਪਏ ਲੱਗਿਆ। ਕੁਰੂਕਸ਼ੇਤਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਸਤਵੰਜਾ ਰੁਪਏ ਤੱਕ ਲੱਗਿਆ। ਬਾਸਮਤੀ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।